ਲੁਧਿਆਣਾ ਪੁਲਿਸ ਦੇ ਵੱਲੋਂ ਚਾਰ ਤੋਂ ਪੰਜ ਨਕਲੀ C I A staff ਦੇ ਮੁਲਾਜ਼ਮ ਬਣ ਕੇ ਲੁੱਟ ਖੋਹ ਕਰ ਕਰਨ ਵਾਲੇ ਦੋਸ਼ੀਆਂ ਨੂੰ ਲੁਧਿਆਣਾ ਪੁਲਿਸ ਨੇ ਫੜਨ ਦੇ ਵਿੱਚ ਸਫਲਤਾ ਹਾਸਲ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਐਡੀਸ਼ਨਲ ਸੀਪੀ ਲੁਧਿਆਣਾ ਰੁਪਿੰਦਰ ਸਿੰਘ ਨੇ ਦੱਸਿਆ ਕਿ ਇਹ ਦੋਸ਼ੀ ਸੀਆਈਏ ਸਟਾਫ ਦੇ ਮੁਲਾਜ਼ਮ ਬਣ ਕੇ ਲੁੱਟ ਕਰਦੇ ਸਨ, ਜਿਨ੍ਹਾਂ ਕੋਲੋਂ ਤੀਹ ਹਜ਼ਾਰ ਕੈਨੇਡੀਅਨ ਡਾਲਰ, ਵੀਹ ਲੱਖ ਰੁਪਏ ਤੇ ਇੱਕ ਇਨੋਵਾ ਕਾਰ ਬਰਾਮਦ ਹੋਈ ਹੈ। ਬਾਕੀ ਰਿਮਾਂਡ ਦੇ ਨਾਲ ਕਈ ਅਹਿਮ ਖੁਲਾਸੇ ਹੋਣ ਦੀ ਵੀ ਸੰਭਾਵਨਾ ਹੈ।
ਬਰਾਮਦਗੀ ਹੈਗੀ ਜੀ ਤੀਹ ਹਜ਼ਾਰ ਡਾਲਰ ਦੀ, Canadian dollar, which is equivalent to twenty.
ਅੱਛਾ sir, Ki information C ਥੋੜਾ?
Information ਇਹ ਹੋਈ ਸੀਗੀ ਕਿ ਕੁਝ ਚਾਰ ਕੁ ਪੰਜ ਪੰਜ ਬੰਦਿਆਂ ਨੇ ਸੀ ਆਈ ਏ ਦੇ ਮੁਲਾਜ਼ਮ ਬਣ ਕੇ ਇਹ ਲੁੱਟ ਕੀਤੀ ਸੀਗੀ।
ਜੀ
ਸੋ ਫਿਰ ਸਾਨੂੰ ਇਹਦੇ ਜਗਰਾਉਂ ਸਾਈਡ ਤੋਂ ਪਤਾ ਲੱਗਿਆ ਤੇ ਫਿਰ ਅਸੀਂ ਇਹਦੇ ਤੇ ਸਾਡੇ ਸੀ ਆਈ ਏ ਨੇ ਬੜਾ ਅੱਛਾ ਕੰਮ ਕੀਤਾ ਤੇ ਉਹ ਪੰਜਾਂ ਚੋਂ ਚਾਰ ਜਾਣੇ ਫੜ ਲਏ ਨੇ। ਇੱਕ ਜਸਪਾਲ ਸਿੰਘ ਹੈਗਾ, ਉਹਨੂੰ ਫੜ ਲਾਂਗੇ ਜਲਦੀ ਤੇ ਇਹਨਾਂ ਤੋਂ ਪੂਰੀ ਦੀ ਪੂਰੀ ਰਕਮ ਬਰਾਮਦ ਹੋ ਗਈ, ਦੋ ਪਿਸ- ਪਿਸਟਲ ਤੇ ਬਾਰਾਂ ਜਿੰਦਾ ਰੌਂਦ ਵੀ।
ਸਰ, ਕਿੰਨੇ ਜਣੇ ਇਹ ਅ, ਪੁਲਿਸ ਦੇ ਮੁਲਾਜ਼ਮ ਬਣ ਕੇ ਆਏ ਸੀ?
ਇਹਨਾਂ ਤੇ ਇਹ ਪੰਜ ਜਾਣੇ ਬਣ ਕੇ ਆਏ ਸੀਗੇ ਜੀ।
ਅੱਛਾ ਸਰ, ਕਿਹੜੀ ਜਗ੍ਹਾ ਦੀ ਘਟਨਾ ਸੀ ਦੱਸ?
ਮਤਲਬ ਚਾਰ ਜਾਣੇ ਮੁਲਾਜ਼ਮ ਬਣੇ ਸੀ, ਇੱਕ ਜਣਾ ਤਾਂ ਗਾਰਡ ਜਿਹੜਾ ਨਾਲ ਰਲਿਆ ਹੋਇਆ ਸੀਗਾ। ਹਾਂ, ਹੈਗਾ ਜੀ, ਚਾਰ ਕੁ ਸਾਬਕਾ ਫੌਜੀ ਤੇ ਹੈਗੇ ਆ, ਬਾਕੀ ਹੋਰ ਵੈਰੀਫਾਈ ਕਰਾਂਗੇ।
ਅੱਛਾ ਸਰ।
ਹਜੇ ਤਾਂ ਇੰਟਰੋਗੇਸ਼ਨ ਵਗੈਰਾ ਤੇ ਹੋਰ ਇਨਵੈਸਟੀਗੇਸ਼ਨ ਪਤਾ ਲੱਗਿਆ ਹਜੇ। ਉਹ ਤੁਹਾਨੂੰ ਦੱਸ ਦਿੰਦੇ ਨੇ, ਗੁਰਦਾਸਪੁਰ ਸਾਈਡ ਦੇ ਨੇ ਜ਼ਿਆਦਾ।
ਅੱਛਾ ਸਰ, ਕਹਿੰਦੇ ਕਿ ਇਹ ਮਨੀ ਐਕਸਚੇਂਜਰ ਦਾ ਜਿਹੜਾ ਕੰਮ ਕਰਦੇ ਨੇ, ਇਹ ਜਗਰਾਉਂ ਦੇ ਰਹਿਣ ਵਾਲੇ ਨੇ, ਪਰ ਇੱਥੇ ਜੋ ਉਹਨਾਂ ਦੇ ਨਾਲ ਘਟਨਾ ਹੋਈ ਹੈ, ਇਹਦੀ ਇਨਫੋਰਮੇਸ਼ਨ ਬਾਅਦ ਚ ਮਿਲੀ ਹੈ ਇਹ ਸਰ।
ਇਹ ਆਪਣੇ ਨਾ ਕਿਸੇ ਕਲਾਇੰਟ ਨੂੰ ਪੈਸੇ ਦੇਣ ਆ ਰਹੇ ਸੀਗੇ।
ਜੀ।
ਸੋ ਉੱਥੇ ਫਿਰ ਇਹ ਉਹ ਜਦੋਂ ਉਤਰਿਆ, ਇਹਨਾਂ ਦਾ ਆਪਦਾ ਹੀ ਜਿਹੜਾ ਗਾਰਡ ਨਾਲ ਰਲਿਆ ਹੋਇਆ ਸੀਗਾ ਉਹਨਾਂ ਦੇ।
ਜੀ। ਜੀ। ਅੱਛਾ ਸਰ, ਚਾਰ ਬੰਦੇ ਫੜ ਲਏ ਨੇ, ਕਹਿੰਦੇ ਕਿ ਇਹਨਾਂ ਕੋਲ ਵੈਪਨ ਵੀ ਬਰਾਮਦ ਕੀਤੇ ਗਏ ਨੇ।
ਹਾਂਜੀ ਹਾਂਜੀ, ਦੋ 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 ਹਾਂ, ਲਾਇਸੈਂਸੀ ਵੈਪਨ ਨੇ ਇਹਨਾਂ ਦੇ ਤੇ ਉਹ ਵੈਪਨ ਦਿਖਾ ਕੇ ਤਾਂ ਇਹਨਾਂ ਨੂੰ ਇਹਨਾਂ ਨੂੰ ਲੱਗ- ਦਿਖਾ ਰਹੇ ਸੀ ਨਾ ਕਿ ਅਸੀਂ ਸੀ ਆਈ ਏ ਦੇ ਹੈਗੇ ਆ ਮੁਲਾਜ਼ਮ।
ਜੀ। ਤੇ ਸਰ, ਵੈਪਨ ਵੈਪਨ ਕਿੰਨਾ ਕਿਹਦੇ ਹੈਗੇ ਨੇ ਇਹ, ਸਾਬਕਾ ਫੌਜੀ ਦੇ?
ਹਾਂ, ਉਹਦੇ ਤੇ ਇੱਕ ਦੇ ਨਾਲ ਦੇ ਦੇ ਹੈਗੇ।
ਰਿਕਵਰੀ ਸਾਰੀ ਹੋ ਗਈ ਸਰ?
ਪੂਰੀ ਦੀ ਪੂਰੀ ਰਿਕਵਰੀ ਹੋਈ, ਹਾਂਜੀ, ਤੀਹ ਹਜ਼ਾਰ।